ਜਗਰੂਪ, ਆਹ ਝੋਟੀ ਫਿਰ ਗੱਭਣ ਪਲੂਣ ਆ, ਇਹ ਕਿੰਨੇ ਦੀ ਦੇ ਦੇਣੀ ਆਪਾਂ?
ਹਾਂਜੀ। ਇਹ ਵੀਰ ਜੀ ਹਾਂ ਨਾ 74,000 ਦੀ ਅੱਜ ਝੋਟੀ ਦੇ ਦੇਣੀ ਆਪਾਂ।
74,000 ਦੀ, ਸੂਣ ਨੂੰ ਤਿਆਰ ਹਨਾ?
74,000 ਦੀ, ਸੂਣ ਨੂੰ ਬਿਲਕੁਲ ਤਿਆਰ।
ਓਕੇ ਓਕੇ, ਤੁਹਾਨੂੰ ਸਟਾਰਟਿੰਗ 'ਚ ਵੀਡੀਓ ਲਾ ਕੇ ਵਿਖਾਉਣੇ ਇਹਦੀ, ਸੂਣ ਨੂੰ ਬਿਲਕੁਲ ਤਿਆਰ ਆ। 74,000 ਦੇ ਵਿੱਚ ਦਵਾਉਣ ਲੱਗੇ ਆ, ਪਿੰਡ ਅਲਗੋਂ ਕਲਾਂ, ਜ਼ਿਲ੍ਹਾ।
74 ਤੋਕਣ ਵਾਲਾ ਮੁੱਲ ਹੀ ਹਿਸਾਬ ਨਾਲ ਵੀਰ ਆਪਾਂ ਕਰਤਾ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਲਗੋਂ ਕਲਾਂ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਜਗਰੂਪ ਨੂੰ ਮਿਲਾਵਾਂਗੇ ਇਸ ਵੀਡੀਓ ਦੇ ਵਿੱਚ, ਚਾਰ ਐਨੀਮਲ ਰਹਿਣਗੇ। ਪਹਿਲੇ ਨੰਬਰ ਤੇ ਚੱਲਦੀ ਝੋਟੀ ਬਿਲਕੁਲ ਤਾਜੀ ਸੂਈ, ਮਗਰ ਕੱਟੀ ਬੂਰੀ, ਚੰਗੇ ਬੋਲੇ ਤੋਂ ਸਟਾਰਟ ਹੋਈ ਹੈ। ਇਹਦਾ ਲੇਖਾ ਜੋਖਾ, ਇੱਕ ਇਹ ਨੀਲੀ ਰਾਵੀ ਦੀ ਝੋਟੀ, ਇਹਦਾ ਲੇਖਾ ਜੋਖਾ ਜਿਹੜਾ ਵੀ ਹੋਇਆ ਇਹਦਾ ਪੁੱਛਾਂਗੇ ਕੀ ਰੇਟ ਰੱਖਦੇ ਵੀਰ ਹਰੀ। ਉਦੋਂ ਅੱਗੇ ਫੇਰ ਇੱਕ ਸੂਈ ਝੋਟੀ ਆ, ਦੇਖੋ ਕਿੱਡੀ ਪਲੀ ਸਾਂਭੀ ਤੇ ਨਿੱਗਰ। ਇੱਕ ਇਹ ਵਾਲੀ ਝੋਟੀ ਬਿਲਕੁਲ ਤਾਜੀ ਸੂਈ ਵੀ, ਇਹਦੀ ਡਿਟੇਲ ਵੀ ਤੁਹਾਡੇ ਨਾਲ ਜਗਰੂਪ ਤੋਂ ਲੈ ਕੇ ਕਰਦੇ ਆ ਸਾਂਝੀ। ਤੇ ਇੱਕ ਸੱਜਣੋਂ ਆ ਵੀ ਨੀਲੀ ਰਾਵੀ ਦੀ, ਬਿਲਕੁਲ ਜਾਇਜ਼ ਰੇਟ ਕਰਾਵਾਂਗੇ ਵੀਡੀਓ ਦੇ ਵਿੱਚ। ਦੇਖੋ ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਠੰਡੀ ਧੀਰੀ ਆ, ਦੇਖੋ ਲੇਵੇ ਭਾਂਡੇ ਦੀਆਂ ਸਫਾਈਆਂ ਸਫੂਈਆਂ ਝੋਟੀ ਨੂੰ, ਤੇ ਬਿਲਕੁਲ ਜਾਇਜ਼ ਰੇਟ 'ਚ ਦਵਾਵਾਂਗੇ। ਐਂਡ ਤੱਕ ਵੀਡੀਓ ਵੇਖਿਓ। ਫਿਰ ਵੀ ਬੇਨਤੀ ਹੈ ਸਾਰੇ ਭੈਣਾਂ ਭਰਾਵਾਂ ਨੂੰ, ਜਿਹੜੀ ਤੁਸੀਂ ਖਰੀਦਣੀ ਉਹ ਤਸੱਲੀ ਤੁਸੀਂ ਕਰ ਲੈਣੀ ਹੈ। ਤੁਹਾਡਾ ਵੱਡਾ ਧੰਨਵਾਦ। ਬੜੇ ਚੰਗੇ ਕੱਦ ਕਾਠ ਦੀ ਬੂਰੀ। ਆਜੋ ਲਈਏ ਜਾਣਕਾਰੀ। ਜਗਰੂਪ, ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਵੀਰ ਜੀ। ਐ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ ਨੂੰ,
ਨਾਮ ਮੇਰਾ ਵੀਰ ਜਗਰੂਪ ਸਿੰਘ, ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਤਰਨਤਾਰਨ, ਮੋਬਾਈਲ ਨੰਬਰ 98781 33174, 98781 33174।
ਇਹ ਤੇ ਕਰੇ ਸੰਪਰਕ।
ਹਾਂਜੀ, ਇੱਥੇ ਕਰੇ ਸੰਪਰਕ। ਤੇ ਹਾਂਜੀ, ਤੇ ਵੀਰ ਆਪਾਂ ਨੂੰ ਭਿੱਖੀਵਿੰਡ ਇੱਥੋਂ 8 ਕਿਲੋਮੀਟਰ ਜੇ, ਅਲਗੋਂ ਕੋਠੀ ਅੱਡਾ 1.5 ਕਿਲੋਮੀਟਰ ਤੇ ਤਰਨਤਾਰਨ 30-35 ਕਿਲੋਮੀਟਰ।
ਤੇ ਚਾਰ, ਠੀਕ ਆ, ਤਰਨ ਤਾਰਨ।
ਹਾਂਜੀ, ਤੇ ਪੱਟੀ ਇੱਥੋਂ ਸਾਰਾ 20-25 ਕਿਲੋਮੀਟਰ, 25 ਜਾਂ 30 ਇੱਥੇ ਦੇ ਵਿੱਚ ਵਿੱਚ।
ਓਕੇ, ਵਲਟੋਹਾ ਵੀ ਨੇੜੇ ਹੀ ਆ, ਵਲਟੋਹਾ ਵੀ ਨੇੜੇ ਹਨਾ?
ਹਾਂਜੀ, ਵਲਟੋਹਾ ਬਿਲਕੁਲ ਨੇੜੇ। ਹਾਂਜੀ,
ਠੀਕ ਆ, ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਹੁੰਦੇ।
ਵਪਾਰ ਦਾ ਕੰਮ ਜੇ। ਤੇ ਚਾਰ ਝੋਟੀਆਂ ਵੀਰ ਚਾਰੇ ਆਪਣੇ ਕੋਲ ਪਹਿਲਣਾ, ਤੇ ਦੋ ਵਿੱਚੋਂ ਸੂਈਆਂ, ਦੋਵਾਂ ਮਗਰ ਕੱਟੀਆਂ, ਦੋ ਸੂਈਆਂ ਦੋਵਾਂ ਮਗਰ ਕੱਟੀਆਂ, ਚੰਗੀਆਂ ਝੋਟੀਆਂ ਸਾਰੀਆਂ ਰਿਕਾਰਡ ਵਾਲੀਆਂ।
ਓਕੇ, ਦੋ ਸੂਈਆਂ ਜਿਹੜੀਆਂ ਉਹਨਾਂ ਦੋਵਾਂ ਮਗਰ ਹੀ ਕੱਟੀਆਂ। ਤੇ ਇਹਦੇ ਬੂਰੀ ਤੋਂ ਕੀ ਹਿਸਾਬ ਆ?
ਬੂਰੀ ਤੋਂ ਬੂਰੀ ਦੋਵਾਂ ਦਿਨਾਂ ਦੀ ਸੂਈ ਜੇ, ਤੇ ਗੋਲਡਨ ਬੂਰੇ ਦੀ ਮਗਰ ਇਹਦੇ ਕੱਟੀ ਜੇ।
ਠੀਕ ਆ,
ਜਿਸ ਤਰ੍ਹਾਂ ਆਪਾਂ ਮਾਲਕਾਂ ਦੱਸਿਆ, ਸਾਰੀਆਂ ਨਿਸ਼ਾਨੀਆਂ ਕੱਟੀ ਦੀਆਂ ਨੀਲੀ ਰਾਵੀ ਦੀਆਂ ਪੂਰੀਆਂ, ਅਗਲੇ ਪੈਰ ਪਿਛਲੇ ਪੈਰ
ਓਕੇ, ਗੋਲਡਨ ਬੂਰੇ ਦੀ ਆ।
ਹਾਂ
ਸਾਰ ਤੇ ਨਿਸ਼ਾਨ ਚਾਰੇ ਥਣ, ਕੱਲਾ ਕੱਲਾ, ਕੋਈ ਫੋੜ ਛਾਂਗ ਨਹੀਂ।
ਠੀਕ ਆ, ਓਕੇ।
ਹਾਂਜੀ
ਝੋਟੀ ਕੱਢੀਏ ਬਾਹਰ।
ਹਾਂਜੀ, ਸੂਆ ਪਹਿਲਾ, 2 ਦਿਨਾਂ ਦੀ ਸੂਈ।
ਸੂਆ ਪਹਿਲਾ, 2 ਦਿਨਾਂ ਦੀ ਸੂਈ। ਹੁਣ ਕੀ ਇਹਦੇ ਕੋਲੇ ਬੌਲਾ ਦੁੱਧ ਮੰਨੇ ਅਗਲਾ?
ਹਾਂਜੀ ਵੀਰ, ਬੋਲਾ 9-10 ਕਿਲੋ ਮਿੰਤੀ ਵਾਲਾ ਥੱਲੇ, ਉਹ 10 ਕਿਲੋ ਮੰਨ ਕੇ ਆਵੇ, 9-10 ਮੰਨ ਕੇ ਆਵੇ।
9 ਮੰਨ ਕੇ ਆ ਜੇ।
ਤੇ ਵੱਡੀ ਝੋਟੀ ਆ, ਦੁੱਧ ਵੀ 12-13 ਕਿਲੋ ਮਿੰਤੀ ਵਾਲਾ ਦਊਗੀ।
ਠੀਕ ਆ,
ਪਹਿਲਾਂ ਨਹੀਂ ਰਮਾਨ ਨਾ ਕਹਿਣ ਨੂੰ ਭਾਵੇਂ ਜਿਸ ਤਰ੍ਹਾਂ ਵਿਖਾਵਾ 14-15 ਕਹੀ ਜਾਈਏ ਤੇ 13-14 ਦੇ ਜਾਣਾ ਨੇ ਵੀਰ ਸੌਖਾ ਹੀ।
ਆਰਾਮ ਨਾਲ ਦੇ ਦੂ, ਇੰਨਾ ਤਾਂ ਆਰਾਮ ਨਾਲ ਦੇ। ਹਾਂ ਨਹੀਂ ਨਹੀਂ ਓਕੇ ਆ, ਸਾਫ ਸੁਥਰੀ ਆ ਸੱਜਣੋ, ਦੂਰਾ ਥਣ ਲੱਗਿਆ ਵਿਆ ਕਰਮਾਂ ਵਾਲੀ ਨੂੰ।
ਰੋਕ ਰੋਕ ਦਾ ਥਣ, ਫੁੱਲ ਵੱਡੇ ਕੱਦ ਕਾਠ ਦੀ।
ਹਾਂ ਕੱਦ ਕਾਠ ਫੁੱਲ ਵੱਡਾ, ਥਣ ਦੂਰਾ, ਵੇਖੋ ਘੋੜੀ ਵਰਗੀ ਆ।
ਵੇਖ ਲਓ ਮੇਰੇ,
ਵੇਖੋ ਵਿਰਲਾਂ ਵਰਲਾਂ, ਆਪਸੀ ਥਣਾਂ ਦੀ ਗੈਪ ਦੂਰੀ ਸੋਹਣੀ ਆ ਕਰਮਾਂ ਵਾਲੀ ਨੂੰ, ਸਫਾਈਆਂ ਲੱਗੀਆਂ ਬਟਨ ਵਾਲੀ
ਮੈਂ ਨਾ ਵੀਰ ਇਹਦੀਆਂ ਜਿੰਨੀਆਂ ਸਿਫਤਾਂ ਕਰ ਲਈਏ ਨਾ ਆਪਾਂ ਓਨੀਆਂ ਥੋੜੀਆਂ ਜ਼ਿਆਦੀਆਂ।
ਉਨੀਆਂ ਥੋੜੀਆਂ।
ਚਲ ਸਿਫਤਾਂ ਕੀਤੀਆਂ ਉਹਨਾਂ ਆਖਣਾ ਜ਼ਿਆਦੀਆਂ ਕਰੀ ਜਾਂਦੀਆਂ, ਪਰ ਸਿਫਤਾਂ ਵਾਲੀ ਚੀਜ਼ ਹੈ। ਕਰਾਂ ਲਾਗੋ ਥਣ ਵਿਖਾਓ, ਗਾਂਹ ਨੂੰ ਚੱਡਾ ਕਿੰਨਾ ਕਿੱਡਾ ਪਾਵਰ ਵਾਲਾ ਥਣ ਲੱਗਾ ਇਹਨੂੰ,
ਹਾਂ ਨਹੀਂ ਨਹੀਂ ਓਕੇ ਰਿਪੋਰਟ ਆ, ਦੂਰਾ ਥਣ।
ਦੂਰਾ ਥਣ। ਇੱਕ ਨਾ ਪਿੱਛੋਂ ਚੱਡੇ ਦੀ ਸਫਾਈ ਵਿਖਾਇਓ, ਬਿੰਦੀਆਂ ਵਾਲਾ ਚੱਡਾ। ਨਹੀਂ ਤਾਂ ਪਹਿਲਾਂ ਮੈਂ ਇਹਨੇ ਕਿੱਥੋਂ ਬਣਦੀ ਆ।
ਨਹੀਂ ਨਹੀਂ ਨਹੀਂ, ਦੂਜੇ ਸੂਏ ਵਾਲਾ ਲੈ ਕਰਾ ਦੇ ਕਰਾ ਦੇ ਕਰਾ ਦੇ।
ਇੱਕ ਨਾ ਦੀਆਂ ਧਾਰਾਂ ਵੀ ਚੈੱਕ ਕਰਾ ਦਈਏ ਤੁਹਾਨੂੰ ਕਰਾਂ ਦੂਜੇ ਸੋਏ ਨਾਲ। ਵੀਰ ਜੀ ਬੱਚੇ ਨਾਲ ਝੋਟੀ ਫੁੱਲ ਸਹਿਮਤ, ਲੱਤ ਮਣਾ ਚੁੱਕੂਗੀ।
ਹਾਂ ਪਹਿਲਣ ਕੱਟੀ, ਓਕੇ ਰਿਪੋਰਟ ਆ, ਉਤਰਿਆ ਹੀ ਆ।
ਓਕੇ ਰਿਪੋਰਟ ਉਤਰਾਈ
ਠੀਕ ਹੈ ਠੀਕ ਹੈ ਠੀਕ ਹੈ, ਕਰ ਲਓ ਚੈੱਕ ਸੱਜਣੋ, ਤੁਹਾਨੂੰ ਦੋ ਦੋ ਧਾਰਾਂ ਇਹਦੀਆਂ ਚੈੱਕ ਕਰਾ ਦਈਏ ਵੀ ਪਹਿਲਾ ਸੂਆ ਵਾ ਝੋਟੀ, ਕੱਦ ਕਾਠ ਬਹੁਤ ਆ, ਵਾਧੇ ਵਾਲੀ ਆ, ਜਿਹੜਾ ਸੱਜਣ ਖਰੀਦੂਗਾ ਕੋਈ ਘਾਟੇ ਵਾਲਾ ਸੌਦਾ ਨਹੀਂ ਇਹਦੇ ਚ ਕਰਮ ਵਾਲੀ ਦੇ।
ਆ ਜਾਓ ਲਾਗੇ।
ਇਹ ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਸੱਜਣੋ, ਚਵਾਈ ਦਾ ਕਰਮ ਵਾਲੀ ਨੂੰ ਛੇਕ ਕਰਦੀ ਹੈ ਨਾ ਧਰਤੀ।
ਚਵਾਈ ਵੀਰ ਜੇ ਕੋਈ ਬੰਦਾ ਆਪਣੀ ਨਕਾਤ ਕਰਕੇ ਜਾਂਦਾ ਨਾ, ਆਉਣ ਜਾਂਦਾ ਕਿਰਾਇਆ ਦੇਵਾਂਗੇ ਨਾਲ।
ਬਸ ਕਰ ਹੁਣ, ਮਗਰਲਿਆਂ ਚੋਂ ਹੀ ਮਾਰ ਦੇ, ਐਨ ਓਕੇ ਰਿਪੋਰਟ ਆ। ਬਸ ਕਰ ਬਸ ਕਰ ਬਸ ਕਰ ਬਸ ਕਰ, ਬਹੁਤ ਚੰਗੀ ਚਵਾਈ ਆ।
ਕੋਈ ਭੂਰ ਛਟਾ ਨਹੀਂ, ਕੋਈ ਥਾਨ ਵੱਧ ਘੱਟ ਨਹੀਂ, ਕੋਈ ਟੁੱਟਵਾਂ ਥਾਨ ਨਹੀਂ।
ਤੇ ਜਗਰੂਪ ਰੇਟ ਇਹਦਾ?
ਰੇਟ ਤੇਰਾ ਵੀਰ ਜੀ ਜੀ ਕਰਦਾ 1,30,000 ਕਰ ਲਈਏ।
ਠੀਕ ਆ,
ਹਾਂ ਨਾ ਵੀਰ, 1,20,000 ਦੀ ਝੋਟੀ ਦੇ ਦਾਂਗੇ, 20,000 ਦੀ।
1,20,000,
ਤੇ ਕੋਈ ਘਰੇ ਮੇਰਾ ਵੀਰ ਭੈਣ ਭਰਾ ਆਵੇ, ਉਹਦਾ ਆਏਗਾ ਤਾਂ ਹੋਰ 2000 ਮਾਣ ਕਰ ਦਾਂਗੇ, 1,18,000 ਦੀ।
1 ਲੱਖ ਤੇ
ਅਕਸਰ ਚੰਗੀ ਚੀਜ਼ ਬਾਹਰੋਂ ਵੀਰ ਪੈਸੇ ਲਾ ਕੇ ਲਿਆਉਣੀ ਪੈਂਦੀ ਆ।
ਬਿਲਕੁਲ।
ਇਹ ਇੱਕ ਨਹੀਂ ਜੇ ਦੋ ਜੇ, ਇਹਨੂੰ ਨਾਲ ਮਾਝੀ ਗਿਣੇ ਅਗਲਾ, ਕੱਟੀ ਪੂਰੀ ਨਸਲ ਦੀ।
ਹਾਂ
ਅੱਜ ਦੁੱਧ ਛੱਡੇ ਵੀ 2 ਸਾਲਾਂ ਦੀ ਮਾਏ ਬਣੂ ਨਾਲ, ਇੱਕ ਨਹੀਂ ਦੋ ਲੈ ਕੇ ਜਾਵੇ।
ਹਾਂ ਦੁੱਧ ਛੱਡੇ ਚੰਗਾ ਬਾਕੀ। ਹਾਂ ਨਹੀਂ ਚੰਗੀ ਆ, 18 ਦੀ
ਮੈਂ ਨਾ ਕਿਸੇ ਗੱਲੋਂ ਸਿੰਗੀ ਕੱਦ ਬੇਲ ਤੇ ਥਾਨ ਤੋਂ ਕਿਸੇ ਗੱਲੋਂ ਝੋਟੀ ਨਹੀਂ ਕੁਸੀ।
ਓਕੇ ਰਿਪੋਰਟ ਆ। ਤੇ ਆ ਗੱਭਣ ਆ ਗਈ,
ਹਾਂਜੀ ਇਹ ਗੱਬਣ, ਇਹ ਵੀ ਨੀਲੀ ਰਾਵੀ ਜੀ ਝੋਟੀ, ਅੱਖਾਂ ਬਿੱਲੀਆਂ, ਸਿਰ ਤੇ ਫੁੱਲ।
ਇਹ ਵੀ ਕੱਢ ਕੇ ਬਾਹਰ ਤੋਰ ਗਏ ਇਹਨੂੰ।
ਇਹ ਵੀ ਪਹਿਲਾ ਸੂਆ,
ਓਕੇ, ਦਿਨ ਲੈ ਜੂ ਹਫਤਾ।
ਲੈ ਜੂ ਹਫਤਾ ਲੈ ਜੂ, ਸੌਖਾ ਲੈ ਜੂਗੀ, ਹਜੇ ਗੂੰਦ ਹੀ ਆਉਂਦੀ ਆ।
ਹਾਂ ਬਾਕੀ ਪਲੀ ਸਾਂਭੀ ਨਿੱਗਰ, ਨਿੱਕਾ ਨਿੱਕਾ ਸਿੰਗ ਹਨਾ।
ਮਾਨਾ ਬੜੀ ਨਿੱਕਾ ਨਿੱਕਾ ਸਿੰਗ ਕੇ
ਵੇਖੋ ਅੱਖਾਂ ਚੱਟੀਆਂ ਦੋਨੇ, ਮਗਰਲੇ ਪੈਰ ਧੋਤੇ, ਮੱਥੇ 'ਚ ਫੁੱਲ ਆ ਗਿਆ। ਥਣ ਬਹੁਤ ਚੰਗਾ ਕੱਢ ਜੂਗੀ ਕੱਟੀ, ਬਾਕੀ ਨਿੱਗਰ ਪੂਰੀ।
ਕੱਟੀ ਵੀਰ ਭਲਵਾਨਾਂ ਵਰਗੀ ਨਿੱਗਰ।
ਹਾਂ ਨਹੀਂ ਚੰਗੀ ਹੈ, ਲੋਲੀ ਪੋਲੀ ਕਹਿ ਦਈਏ।
ਹਾਂਜੀ
ਦੇਖੋ ਦੋਨੇ ਅੱਖਾਂ 'ਚ ਚੈੱਕ ਕਰ ਲਓ ਜਵਾਬ, ਪੂਰੀਆਂ ਅੱਖਾਂ ਚੱਟੀਆਂ।
ਫੁੱਲ ਅੱਖਾਂ ਗੁਲਾਬੀਆਂ ਦੋਵੇਂ।
ਹਾਂ
ਉਹ ਚੌਂਕ ਲਿਆ ਫੜ।
ਓਕੇ ਰਿਪੋਰਟ ਆ ਸੱਜਣੋ, ਦੇਖੋ। ਤੇ ਜਗਰੂਪ ਭਾਰ ਪਿੱਛੇ ਲੋ ਬੇਫਿਕਰੀ।
ਬੇਫਿਕਰੀ ਵੀਰ, ਭਾਰ ਪਿੱਛੇ ਦੀ ਆਪਣੀ ਗਰੰਟੀ।
ਠੀਕ
ਥਣ ਆਪਾਂ ਪਹਿਲਣ ਭਾਵੇਂ ਮੱਝ ਹੋਵੇ, ਆਪਾਂ ਤਿੱਪ ਕੇ ਪਾਸ ਕਰਕੇ ਲਿਆਉਣੇ ਗੂੰਦ ਥਣਾਂ 'ਚ।
ਠੀਕ ਆ, ਅਗਲਾ ਆਪਦੇ ਥਣ ਤਾਂ ਵੇਖ ਕੇ ਲੈ ਜੇ, ਭਾਰ ਦੀ ਗਾਰੰਟੀ ਦੇ ਦਾਂ।
ਥਣ ਫੁੱਲ ਮੈਂ ਬਣੀ ਅਜੇ, ਅਜੇ ਹਫਤਾ ਮੈਂ ਨਹੀਂ ਸੂੰਦੀ।
ਨਹੀਂ ਸੁਣਦੀ ਹੈ ਨਾ, ਕਰਦੀ ਕਰਾਉਂਦੀ ਕੱਢ ਜੂ ਦੇਣਾ ਇਹ।
ਇਹਦਾ ਮੁੱਲ
ਤੇ ਜਗਰੂਪ ਇਹਦਾ ਮੁੱਲ ਫਿਰ ਵੀਰੇ ਕੀ ਝੋਟੀ ਦਾ?
ਵੀਰ ਜੀ ਮੁੱਲ ਤੇ ਦਾ 1,05,000 ਕਰਦਾ ਏ, ਪਰ ਗੱਭਣ ਕਰਕੇ ਮਾਣ ਤਾਨ ਕਰ ਦਾਂਗੇ, ਲੱਖ ਦੀ ਦੇ ਦਾਂਗੇ।
ਹਾਂਜੀ, ਪੂਰੇ ਲੱਖ ਦੀ ਦੇ ਦਿਆਂਗੇ।
ਹਾਂ ਨਾ 97,000 ਦੀ ਵੀਰ ਝੋਟੀ ਦੇ ਦਾਂਗੇ। ਵੀਰ ਇਹ ਤਾਂ ਕੋਈ ਜ਼ਿਆਦਾ ਕਸਾਈ ਨਾ ਕਰੇ ਤੇ ਇਹ ਤਾਂ ਸਾਂਭ ਦਾ ਹੀ ਮੁੱਲ ਲੈਂਦੇ ਆ ਜੇ ਕੋਈ ਜਿੰਨਾ ਵੀਰ ਨੇ ਵੇਚੀ ਆ ਨਾ, ਕਿਸੇ ਗੱਲੋਂ ਝੋਟੀ ਨਹੀਂ ਕੁੱਸੀ, ਫੁੱਲ ਵੱਡੇ ਕੱਦ ਦੀ ਝੋਟੀ 97,000 ਦੀ ਝੋਟੀ ਦੇ ਦਾਂਗੇ, ਉਹ ਵੀ ਗੱਭਣ ਦਾ ਮੁੱਲ ਜੀ ਅੱਜ ਦਾ, ਸਮਾਂ ਕੇ ਨਹੀਂ, ਤਸੱਲੀ ਕਰੇ।
ਹਾਂ, 97,000 ਦੀ। ਠੀਕ। ਹਾਂ, ਬਾਕੀ ਅਗਲਾ ਆ ਕੇ ਇੱਥੇ ਆਪਦੀ ਤਸੱਲੀ ਕਰੇ ਹਨਾ, ਜਿਹਦੇ ਮਨ ਨੂੰ ਚੰਗੀ ਲੱਗੇ।
ਹਾਂਜੀ ਹਾਂਜੀ
ਓਕੇ, 97,000 ਦੀ। ਤੇ ਆਹ ਝੋਟੀ ਸੂਈ ਆ?
ਵੀਰ ਜੀ, ਇਹ ਵੀ ਝੋਟੀ ਪਹਿਲਾਂ ਹੀ ਸੂਆ ਸੂਈ ਜੇ,
ਸੂਆ ਪਹਿਲਾਂ ਹੀ ਸੂਈ ਆ।
ਦੂਜਾ ਤੀਜਾ ਦਿਨ ਅੱਜ ਸੂਈ ਨੇ, ਉਹਦੇ 8 ਕਿਲੋ ਬੋਲਾ ਹੋਊਗਾ ਥੱਲੇ ਮਿੰਤੀ ਵਾਲਾ, 9 8 9 ਕਿਲੋ ਮਿੰਤੀ ਵਾਲਾ ਬੋਲਾ,
8 ਕਿਲੋ 9 ਕਿਲੋ ਬੌਲਾ ਇਹਦੇ ਕੋਲੇ, ਮਗਰ ਕੱਟੀ।
ਮਗਰ ਕੱਟੀ, ਦੁੱਧ ਜ਼ਿਆਦਾ ਨਹੀਂ, 10 11 ਕਿਲੋ ਭਰਾਊਗੀ ਸੌਖਾ।
10 ਕਿਲੋ ਦੁੱਧ ਕੰਡੇ ਵਾਲਾ ਦੇ ਦੂ।
ਥਾਨ ਥੂਨ ਬੜਾ ਵਧੀਆ ਸਵਾਦੀ ਲੱਗਾ ਵੀਰੇ ਦੇ ਵੀ, ਮੈਂ ਨਾ ਕਿਤੇ ਭੂਰ ਛੱਟਾ ਰੂਹ ਆ ਗਈ
ਚਵਾ ਵਧੀਆ। ਕੱਢ ਦੇ ਬਾਹਰ ਇਹਨੂੰ, ਜੇਰ ਜੂ ਰੋਕੇ ਪੈ ਗਈ।
ਵੀਰ ਜੀ, ਜੇਰ ਓਕੇ।
ਲੈ ਵੀ ਸੱਜਣੋ, ਪਹਿਲਾ ਸੂਆ ਹੀ ਇਹ ਸੂਈ ਹੈ ਕਰਮਾਂ ਵਾਲੀ। ਦੇਖੋ ਸਾਫ ਸੁਥਰੀ ਜੀ ਝੋਟੀ ਆ, ਥਣ ਵੇਖਿਓ ਕਰਮਾਂ ਵਾਲੀ ਨੂੰ ਲੱਗਾ। ਤੇ ਹਾਂ, ਇਹ ਆ ਇੱਥੋਂ ਵੇਖਿਓ ਮੁੱਢਦੀ ਦਾ ਲੇਵਾ ਭਾਂਡਾ ਕਰਮਾਂ ਵਾਲੀ ਦਾ।
ਥਾਨ ਤੇ ਵੀਰ ਦੂਜੇ ਨਾਲ ਲੱਗਾ ਇਹਨੂੰ,
ਆਹ ਦੇਖੋ, ਹੈ ਨਾ ਕੋਈ ਗੱਲਬਾਤ ਨਹੀਂ। ਦੁੱਧ ਇਹਦਾ ਪਤਾ ਨਹੀਂ ਜਗਰੂਪ ਕਿੰਨਾ ਦੇ ਜੇ, ਸਾਂਭਣ ਵਾਲਾ ਬੰਦਾ ਹੋਵੇ ਹਨਾ।
ਸਾਂਭਣ ਵਾਲਾ ਬੰਦਾ ਚਾਹੀਦਾ ਵੀਰ ਤੈਨੂੰ।
ਹਾਂ, ਕੋਈ ਆਈਡੀਆ ਨਹੀਂ ਇਹਦਾ ਕਰਮਾਂ ਵਾਲੀ ਦਾ। ਦੇਖੋ ਸਫਾਈਆਂ ਕੱਟੀ ਨੂੰ, ਕਿਆ ਬਾਤ ਹੀ ਹੈ ਨਾ।
ਇਹਦੀਆਂ ਵੀਰ ਧਾਰਾਂ ਮਾਰ ਕੇ ਵਿਖਾ ਦਈਏ
ਮਾਰਦੇ ਮਾਰਦੇ ਛੱਡ ਬੱਚਾ। ਕੱਟੀ ਲਾ ਲੈਣ ਦਿਓ ਸੱਜਣੋ, ਪਸਮੇ ਆਉਣ ਦਿਓ, ਉਦੋਂ ਬਾਅਦ ਤੁਹਾਨੂੰ ਇਹਦੀਆਂ ਧਾਰਾਂ ਵੀ ਚੈੱਕ ਕਰਾਉਣੇ ਬੂਰੀ ਵਾਂਗੂ। ਪਹਿਲਾਂ ਨਾ ਚਲੋ ਬੱਚੇ ਬੱਚੇ ਤੇ ਸਹਿਮਤ ਦਾ ਪਤਾ ਲੱਗ ਜਾਂਦਾ ਪਸ਼ੂ ਦਾ ਥੋੜਾ। ਆਹ ਝੋਟੀ ਦੀਆਂ ਵੀ ਸਫਾਈਆਂ ਚੈੱਕ ਕਰ ਲਓ ਜਿਹੜੀ ਗੱਭਣ ਆ, ਦੇਖੋ ਖੜੀ ਕਰਮਾਂ ਵਾਲੀ।
ਵੀਰ। ਪਹਿਲਾਂ ਨਾ 10-10 ਦਿਨ ਲਾਗੇ ਨਹੀਂ ਆਉਣ ਦਿੰਦੀਆਂ ਕਰਮਾਂ ਵਾਲੀਆਂ, ਠੰਡੀਆਂ ਦੂਜੇ ਦੂਜੇ ਦਿਨ ਦੀਆਂ ਸੂਈਆਂ, ਜਿਵੇਂ ਮਰਜ਼ੀ ਥੱਲੇ ਬਹਿ ਜਾਓ ਇਹਨਾਂ ਦੇ,
ਆਹ ਕੱਟ ਖੁਰਲੀਆਂ 'ਚ ਵੜ ਜਾਂਦੀਆਂ।
ਵੜ ਜਾਂਦੀਆਂ।
ਸੱਜਣੋ ਪਸਮਾ ਇਹਨੇ ਕਰ ਲਿਆ ਤੇ ਤੁਹਾਨੂੰ ਇਹਦੀਆਂ ਵੀ ਜਗਰੂਪ ਕਹਿੰਦਾ ਧਾਰਾਂ ਚੈੱਕ ਕਰਾ ਦਈਏ। ਥੋੜੀ ਕੈਮਰੇ ਤੋਂ ਡਰਦੀ ਆ।
ਥੋੜਾ ਡਰਦੀ ਆ, ਬੱਚੇ ਨਾਲ ਫੁੱਲ ਸਹਿਮਤ ਝੋਟੀ।
ਠੀਕ ਹੈ, ਠੀਕ ਠੀਕ। ਤੇ ਤੁਹਾਨੂੰ ਮੈਂ ਇੱਥੋਂ ਬੈਠ ਕੇ ਜ਼ੂਮ ਕਰਕੇ ਇਹਦੀਆਂ ਧਾਰਾਂ ਚੈੱਕ ਕਰਾਉਣਾ, ਤੇ ਦੇਖਿਓ। ਇੱਕੋ ਮਿੰਟ, ਇੱਕੋ ਇੱਕੋ। ਇਹ ਆਹ ਦੇਖੋ, ਇਹ ਆ ਅਗਲੇ ਥਣਾਂ ਦੀ ਚਵਾਈ ਆ ਸੱਜਣੋ, ਕਰੋ ਚੈੱਕ।
ਆਜੋ ਪਾ ਲਾਗੇ ਆਜੋ, ਉਂਗਲ ਉਂਗਲ ਧਾਰ ਇਹਦੀ ਵੀ।
ਚਵਾਈ ਬਹੁਤ ਪੋਲੀ ਆ ਹਨਾ।
ਹਾਂਜੀ, ਆ ਮਗਰਲੇ ਥਾਣਾ ਦੀ
ਆਹ ਦੇਖੋ ਮਗਰਲੇ ਥਣਾਂ ਦੀ, ਪਹਿਲਣ ਕੱਟੀ ਸੀ। ਬਸ ਕਰ ਜਗਰੂਪ, ਓਕੇ ਆ।
ਤੇ ਇਹਦਾ ਰੇਟ ਸ਼ਾਹ ਜੀ?
ਮੁੱਲ ਇਹਦਾ ਵੀਰ ਜੀ 85,000, 80,000 ਦੀ ਕੱਟੀ ਦੇ ਦਾਂਗੇ।
ਮੁੱਲ 85 80,000 ਦੀ ਦੇ ਦਾਂਗੇ, ਮਗਰ ਕੱਟੀ ਤਾਜੀ ਸੂਈ ਤੇ 8 ਕਿਲੋ 9 ਬੌਲਾ।
ਹਾਂਜੀ, ਮਗਰ ਕੱਟੀ 78,000 ਦੀ ਵੀਰ ਹਾਂ ਨਾ ਦੇ ਦਾਂਗੇ। ਐਰੋਂ ਕੋਈ ਮੇਰਾ ਵੀਰ ਘੱਟ ਨਾ ਕਰੇ। ਝੋਟੀ ਪੂਰੀ ਸਾਫ, 11-12 ਕਿਲੋ ਦੁੱਧ ਭਰਨ ਵਾਲੀ ਝੋਟੀ, 78,000 ਦੀ ਝੋਟੀ ਦੇ ਦਾਂਗੇ।
78,000 ਦੀ।
ਅੱਜ ਭਾ ਛੋਟੇ ਛੋਟੇ ਕਰ ਦੇਣੇ ਇੱਕ ਨਹੀਂ, ਮਾਲ ਵੇਚਣਾ ਆਇਆ ਆਪਾਂ ਅੱਜ।
ਠੀਕ ਆ, ਓਕੇ। 2 ਘੱਟ 80।
ਹਾਂਜੀ, ਇੱਕ ਇੱਧਰ ਕਰਿਓ ਕੈਮਰਾ।
ਤੇ ਆਹ ਨੀਲੀ ਰਾਵੀ, ਇਹਦਾ ਇਹ ਵੀ ਪਹਿਲਾਂ ਨਹੀਂ ਆ?
ਇਹ ਨੀਲੀ ਰਾਵੀ ਦੀ ਜੀ, ਇਹ ਵੀ ਪਹਿਲਾ ਸੂਆ, ਪਹਿਲਣ ਪਹਿਲਣ ਵੀਰ, ਗਰੰਟੀ ਨਾਲ ਪਹਿਲਣ।
ਓਕੇ। ਦੇਣੇ ਵੀ ਲੈ ਜੂ ਹਜੇ 5-4।
ਲੈ ਜੂਗੀ, ਲੈ ਜੂਗੀ।
ਭਾਰ ਪਿੱਛੇ ਵੱਲੋਂ
ਮੈਂ ਨਾ ਵੀ ਐ ਗਰੰਟੀ,
ਗਰੰਟੀ। ਓਕੇ। ਥਣ ਥੁਣ ਚੰਗਾ ਇਹਦਾ ਵੀ ਯਾਰ,
ਮੈਂ ਨਾ ਪੂਰਾ ਥਣ ਰੋਕ ਰੋਕਦਾ। ਆਪਾਂ ਵੀਰ ਮਾੜੇ ਥਣ ਦੀ ਮੱਝ ਨਹੀਂ ਲੈਂਦੇ।
ਵੇਖਿਓ। ਠੀਕ ਆ। ਦੇਖੋ ਸੱਜਣੋ, ਤੋਰਾ ਤਾਰਾ ਬਹੁਤ ਚੰਗਾ ਝੋਟੀ ਦਾ, ਲੇਵਾ ਭਾਂਡਾ ਸੋਹਣਾ ਬਣਾ ਜਾਣਾ ਕਰਮ ਵਾਲੀ ਨੇ। ਤੇ ਉਮਰ 'ਚ ਹੋ ਕੇ ਸੂੰਦੀ ਆ ਤੇ ਬਹੁਤ ਸੋਹਣਾ ਦੁੱਧ ਭਰੂਗੀ ਝੋਟੀ, ਬੇਫਿਕਰ ਹੋਇਓ। ਦੇਖੋ ਪੂਰੇ ਹੱਡਾਂ ਪੈਰਾਂ ਵਾਲੀ ਨਿੱਗਰ ਆ, ਬਹੁਤ ਸੋਹਣਾ ਥਣ ਲੱਗਾ ਵਿਆ। ਇਹ ਆ ਵੇਖੋ, ਕਿਆ ਬਾਤ ਹੀ ਆ। ਤੇ ਜਗਰੂਪ ਇਹਦਾ
ਮੁੱਲ ਇਹਦਾ ਵੀਰ ਜੀ 85,000, 80,000 ਦੀ ਦੇ ਦਾਂਗੇ।
ਮੁੱਲ 85,000 ਤੇ 80,000 ਦੀ ਦੇ ਦਾਂਗੇ।
ਇੱਕੋ ਹਾਂ ਨਾਲ ਵਾਲੀ ਗੱਲ ਵੀਰ, ਗੱਬਣ ਝੋਟੀ ਕਰਕੇ ਇੱਕ ਦੋ ਦਿਨ ਸਾਹਮਣੇ ਪੈਣੀ ਖੜ ਕੇ, 75,000 ਦੀ ਵੀਰ ਝੋਟੀ ਦੇ ਦਾਂਗੇ।
75,000।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, 74 ਦੀ ਦੇ ਦਾਂਗੇ।
ਓਕੇ,
ਇਹ ਤੋਂ ਬਾਅਦ ਨਾ ਕੋਈ ਕਸਾਈ ਕਰੇ। ਪੂਰੀ ਸਾਫ ਸੁਥਰੀ ਝੋਟੀ, ਥਣਾਂ ਤੋਂ ਨੀਲੀ ਰਾਵੀ ਦੀ ਝੋਟੀ, ਕਿਸੇ ਗੱਲੋਂ ਨਹੀਂ ਕੋਸੀ।
ਠੀਕ ਠੀਕ, 74,000।
74,000 ਦੀ ਝੋਟੀ ਦਵਾਂਗੇ। ਹਾਂਜੀ,
ਠੀਕ ਆ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਜਗਰੂਪ ਕੋਲੇ, ਪਿੰਡ ਅਲਗੋਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਇਹਦੇ ਕਰੀ ਚੱਡੇ ਦੇ ਫੇਰ ਦਰਸ਼ਨ ਪਾ ਦਿਓ।
ਤੇ ਇਹਨਾਂ ਸਾਰੀਆਂ ਦਾ ਲੇਖਾ ਜੋਖਾ ਤੁਹਾਨੂੰ ਲੈ ਕੇ ਸਾਂਝਾ ਕੀਤਾ। ਜਿਹੜੀ ਪਸੰਦ ਆਉਂਦੀ ਹੈ ਉਹ ਤਸੱਲੀ ਫੇਰ ਵੀ ਬੇਨਤੀ ਹੈ ਵੀ ਤੁਸੀਂ ਕਰ ਲੈਣੀ ਆ,
ਹਾਂਜੀ, ਮੇਰਾ ਵੀਰ ਇੱਕ ਨਾ ਵੀਡੀਓ ਰੀ ਨਾ ਦੋ ਤਿੰਨ ਵਾਰੀ ਵੇਖ ਕੇ ਤਾਂ ਆਪਦੀ ਤਸੱਲੀ ਕਰਕੇ ਐਡਰੈਸ ਸਮਝ ਕੇ ਫਿਰ ਫੋਨ ਲਾਇਆ ਕਰਨ।
ਫੇਰ ਫੋਨ ਲਾਇਆ ਕਰੋ,
ਕਈ ਵੀਰ ਐਡਰੈਸ ਸਮਝ ਕੇ ਤੇ ਬਾਅਦ ਚ ਜਾਂਦੇ, ਅਸੀਂ ਦੋ ਭਲਕ ਨੂੰ ਆਵਾਂਗੇ, ਪਰਸੋਂ ਆਵਾਂਗੇ, ਸਲਾਹ ਕਰ ਦਿੰਦੇ, ਪਰ ਇੰਨੇ ਦਿਨ ਮਾਲ ਨਹੀਂ ਖਲੋਂਦਾ।
ਰਾਇ ਕਰਕੇ ਦੱਸਦੇ ਨੇ।
ਮਾਲ ਤੇ ਤੁਹਾਨੂੰ ਪਤਾ ਵੀਡੀਓ ਦੇ ਘੰਟੇ 2 ਘੰਟਿਆਂ ਦੇ ਹਿਸਾਬ ਨਾਲ ਇੱਧਰ ਉੱਧਰ ਵਿਕ ਜਾਂਦਾ ਛੇਤੀ।
ਸਹੀ ਗੱਲ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ।
ਧੰਨਵਾਦ।